ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਭੁੱਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ ਮਹੱਲਾ ਪਹਿਲਾ। ਮਲ ਮਾਇਆ ਮਨ ਧਾਇਆ, ਮਨ ਪੰਖੀ ਆਕਾਸ। ਤਸਕਰ ਸ਼ਬਦ ਨਿਵਾਰਿਆ, ਨਗਰ ਬੁਠਾ ਸਾਬਾਸ। ਜਾ ਤੂੰ ਰਾਖੈ ਰਾਖ ਲੈ, ਸਭ ਧੂਬੈ ਰਾਸ। ਐਸਾ ਨਾਮ ਰਤਨ ਨਿਧ ਮੇਰਾ, ਗੁਰਮਤਿ ਤੇ ਲੱਗੋ ਭਗਤੀ ਰੈ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਾਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਐ, ਰਹੋ ਨ ਦੇਖਿਆ ਜਾਈ। ਖੋਟੋ ਪੁੰਨੋ ਰਾਲੀਐ, ਬਿਨ ਨਾਵੈ ਪਤ ਜਾਈ। ਜਾ ਤੂੰ ਮਿਲੈ ਤਾਂ ਮਿਲ ਰਹਾ, ਜਾ ਤੇਰੀ ਹੋਏ ਰਜਾਈ। ਜਾਤ ਜਨਮ ਨ ਪੁੱਛੀਐ, ਸੱਚ ਕਰ ਲਿਓ ਬਤਾਇ। ਸਾ ਜਾਤ ਸਾ ਪਤ ਹੈ, ਜਿਹ ਕਰਮ ਕਮਾਈ। ਜਨਮ ਮਰਨ ਦੁਖ ਕਟਿਐ, ਨਾਨਕ ਛੂਟਸ ਨਾਹੀ। ਪ੍ਰਭਾਤੀ ਮਹੱਲਾ ਪਹਿਲਾ। ਜਗਤ ਬਿਗਸੈ ਮੂਠੋ ਅੰਧਾ, ਗਲ ਫਾਹੀ ਸਿਰ ਮਾਰੂ ਧੰਦਾ। ਆਸਾ ਆਵੇ ਮਨਸਾ ਜਾਈ, ਉਰਜੀ ਤਾਣੀ ਕਿਸ ਨਾ ਵਸਾਈ। ਜਾਗਸ ਜੀਵਨ ਜਾਗਣਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ। ਕਹਿਓ ਨ ਬੂਝੇ ਅੰਧ ਨ ਸੂਝੈ, ਭੂੰਡੀ ਕਾਰ ਕਮਾਈ। ਆਪੇ ਪ੍ਰੀਤ ਪਰਮੇਸ਼ਰ, ਕਰਮੀ ਮਿਲੇ ਵਡਾਈ। ਜਿੰਦ ਨ ਆਵੈ ਤਿਲ ਤਿਲ ਸੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਡੋ ਠੌਰ ਨ ਪਾਵੇ, ਜਗ ਲਗ ਦੂਜੀ ਰਾਇ। ਅਹਿਨਿਸ ਜੀਆ ਦੇਖ ਸਮਾਲੈ, ਸੁਖ ਦੁਖ ਪੂਰ ਕਮਾਈ। ਕਰਮਹੀਣ ਸੱਚ ਵਿਗਿਆ ਮੰਗੈ, ਨਾਨਕ ਮਿਲੇ ਵਡਾਈ। ਪ੍ਰਭਾਤੀ ਮਹੱਲਾ ਪਹਿਲਾ। ਮਸਤ ਕਰੋ ਮੂਰਖ ਜਗ ਗਈਆ, ਅਧਿਕ ਬਕੋ ਤੇਰੀ ਲਿਵ ਰਹੀਐ। ਭੂਲ ਚੂਕ ਤੇਰੇ ਦਰਬਾਰ, ਨਾ ਬਿਨਾ ਕੈਸੈ ਆਚਾਰ। ਐਸੇ ਝੂਠ ਮੂਠੇ ਸੰਸਾਰਾ, ਨਿੰਦਕ ਨਿੰਦੈ ਹੁਜੈ ਪਿਆਰਾ। ਰਹਾਉ। ਜਿਸ ਨਿੰਦੈ ਸੋਈ ਬਿਧ ਜਾਣੈ, ਗੁਰ ਕੈ ਸ਼ਬਦ ਦਰਦ ਨੀਸਾਣੈ। ਕਾਰਨ ਨਾਮ ਅੰਤਰਗਤ ਜਾਣੈ, ਜਿਸਨੋ ਨਦਰ ਕਰੇ ਸੋਈ ਬਿਧ ਜਾਣੈ। ਮੈਂ ਮੈਂ ਲੋ ਉਲਝ ਸੱਚ ਸੋਏ, ਊਤਮ ਆਖ ਨਾ ਓਚਾ ਹੋਏ। ਮਨਮੁਖ ਘੋਲ ਮਹਾ ਬਿਖ ਖਾਏ, ਗੁਰਮੁਖ ਹੋਏ ਸੋ ਰਾਚੇ ਨਾਇ। ਅੰਧੇ ਬੋਲੋ ਮੁਗਧ ਗੁਬਾਰ, ਹੀਣ ਨੀਚ ਬੁਰੇ ਬੁਰਿਆਰ। ਨਿੰਦਨ ਕੋ ਤਿਨ ਨਾਮ ਪਿਆਰ, ਈਤਨ ਸਾਰ ਹੋਰ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੋ ਦੇਵੈ ਤਿਸ ਕੋ ਜੈਕਾਰ। ਤੂੰ ਬਖਸ਼ੈ ਜਾਤ ਪਤ ਹੋਏ, ਨਾਨਕ ਕਹੈ ਕਹਾਵੈ ਸੋਏ। ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੀਲ ਵਧਾਇਆ, ਪੈਂਦੇ ਕਰ ਕੀ ਹਾਣ। ਬਕ ਬਕ ਬਾਦ ਬੁਲਾਇਆ, ਬਕ ਬਕ ਬਾਦ ਚਲਾਇਆ, ਵਿਣ ਨਾਵੈ ਬਿਖ ਜਾਣ। ਬਾਬਾ ਐਸਾ ਬਿਖਮ ਜਾਲ ਮਨ ਵਸਿਆ। ਬਾਬਾ ਐਸਾ ਬਿਖਮ ਜਾਲ ਮਨ ਵਸਿਆ, ਵਿਲ ਝਾਗ ਸਹਿਜ ਪਰਗਾਸਿਆ। ਰਹਾਉ। ਬਿਖ ਖਾਣਾ ਬਿਖ ਬੋਲਣਾ, ਬਿਖ ਕੇ ਕਾਰ ਕਮਾਈ। ਜਮ ਦਰ ਬਾਧੇ ਮਾਰੀਐ, ਛੂਟਸ ਸਾਚੈ ਨਾਇ। ਜਿਵ ਆਇਆ ਤਿਵ ਜਾਇਸੀ, ਕਿਆ ਲਿਖ ਲੈ ਜਾਇ। ਮਨਮੁਖ ਮੂਲ ਗਵਾਇਆ, ਦਰਗਹਿ ਮਿਲੈ ਸੁਝਾਇ। ਜਗ ਖੋਟੇ ਸੱਚ ਨਿਰਮਲੋ, ਗੁਰ ਸ਼ਬਦੀ ਵਿਚਾਰ। ਤੇ ਨਰ ਵਿਰਲੇ ਜਾਣੀਐ, ਜਿਨ ਅੰਤਰ ਗਿਆਨ ਮੁਰਾਰ। ਅਜਰ ਜਰੈ ਨਿਜਰ ਜਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਏ ਭਾਵੇ ਰਾਖੋ ਪ੍ਰੀਤ। ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਉਰ ਚਤੁਰਾਈ, ਹਰ ਐਸ ਰੰਗ ਫੁਰਮੈ ਸ਼ਿਵਕਾਈ। ਪਹਿਨਣ ਖਾਣਾ ਚੀਤ ਨ ਪਾਏ, ਸਾਸੈ ਸੁਖ ਨਾਮ ਵਸਾਏ। ਕਿਆ ਜਾਣਾ ਕਿਆ ਕਰੇ ਕਰਾਵੈ, ਨਾ ਬਿਨਾ ਧਨ ਕਿਛ ਨਾ ਸੁਖਾਵੈ। ਰਹਾਉ।
ਜੋਗ ਵਿਨੋਦ ਸੁਆ ਅਨੰਦਾ, ਮਤ ਸਤ ਭਾਈ ਭਗਤ ਗੋਬਿੰਦਾ। ਕੀਰਤ ਕਰਮ ਕਾਰਜ ਸੰਦਾ, ਅੰਤਰ ਰਵ ਤੋ ਰਾਜ ਕੋ ਰਵਿੰਦਾ। ਪ੍ਰਿਉ ਪ੍ਰਿਉ ਪ੍ਰੀਤ ਪ੍ਰੇਮ ਉਰ ਧਾਰੇ, ਦੀਨਾ ਨਾਥ ਭਇਓ ਬਨਵਾਰੇ। ਅਨਦਿਨ ਨਾਮ ਦਾਨ ਬਤਕਾਰੇ, ਤ੍ਰਿਪਤ ਤਰੰਗ ਤਤ ਵਿਚਾਰੇ। ਅਗਤੋ ਕਬੋ ਕਿਆ ਮੈਂ ਜੋਰ, ਜਗਤ ਕਰੇ ਕਰਾਏ ਮੋਰਾ। ਅੰਤਰ ਵਸੇ ਚੂਕੈ ਮੈਂ ਮੋਰਾ, ਕਿਸੇ ਵੀ ਦੂਜਾ ਨਾਹੀ ਹੋਰਾ। ਗੁਰ ਕਾ ਸ਼ਬਦ ਮਹਾਰਸ ਮੀਠਾ, ਐਸੇ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਹੋਏ, ਨਾਨਕ ਤ੍ਰਾਪਿਓ ਤਨ ਸੁਖ ਹੋਏ। ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ, ਆਵੋ ਨਾਰਾਇਣ ਰਾਗਣ ਹਾਰਾ। ਅਨਿਸ ਜੀਆ ਦੇਖ ਸਮਾਲੇ, ਤਿਸ ਕੀ ਸਰਕਾਰਾ। ਮੇਰਾ ਪ੍ਰਭ ਰਾਗ ਕਣੋ ਅਤਿ ਰੂੜੋ, ਦੀਨ ਦਿਆਲ ਪ੍ਰੀਤ ਮਨ ਮੋਹਣਾ। ਅਤਿ ਰਸ ਲਾਲ ਸੰਘੂੜੋ, ਰਹਾਉ। ਉਪਰ ਰੂਪ ਗਗਨ ਪਨਹਾਰੇ, ਅੰਮ੍ਰਿਤ ਪੀਵਨ ਹਾਰਾ। ਜਿਸ ਕੇ ਰਚਨਾ ਸੋ ਵਿਦ ਜਾਣੈ, ਗੁਰਮੁਖ ਗਿਆਨ ਵਿਚਾਰਾ। ਪਸਰੀ ਕਿਰਨ ਸਸ ਕਮਲ ਵਿਗਸੈ, ਸਸ ਕਰ ਸੂਰ ਸਮਾਇਆ। ਕਾਲ ਬਸੰਤ ਮਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ। ਅਚਰਜ ਰੰਗ ਚਲੂਲੇ ਰਾਤੀ, ਦੂਜਾ ਰੰਗ ਨ ਕੋਏ। ਨਾਨਕ ਬਸਨ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਏ। ਪ੍ਰਭਾਤੀ ਮਹੱਲਾ ਪਹਿਲਾ। ਬਾਰਾ ਮਹਿ ਰਾਵਲ ਖਪ ਜਾਵੇ, ਚੌ ਛੈ ਮਹਿ ਸੰਨਿਆਸੀ ਜੋਗੀ ਥਾਪੜਿਆ। ਸਿਰ ਖੂਬੇ ਬਿਨ ਸ਼ਬਦੇ ਗਲ ਫਾਸੇ, ਸ਼ਬਦੇ ਰਤੇ ਪੂਰੇ ਬੈਰਾਗੇ। ਓਹਟ ਹਸਤ ਮੈਂ ਭਿਖਿਆ ਜਾਚੇ, ਏਕ ਪਾਏ ਲਿਵ ਲਾਗੀ। ਰਹਾਉ। ਬ੍ਰਹਮਣ ਬਾਦ ਪੜੇ ਕਰ ਕਿਰਿਆ, ਕਰਨੇ ਕਰਮ ਕਰਾਏ। ਬਿਨ ਬੂਝੈ ਕੇ ਸੂਝੈ ਨਾਹੀ, ਮਨ ਮੋਹ ਦੁਖ ਪਾਏ। ਸਭ ਮਿਲੇ ਸੇ ਸੋਚਾ ਚਾਰੇ, ਸਾਚੀ ਦਰਗਹਿ ਮਾਨਿਓ। ਅਨਦਿਨ ਨਾਮ ਰਤਨ ਲਿਵ ਲਾਗੈ, ਜੁਗ ਜੁਗ ਸਾਚ ਸਮਾਨੇ। ਸਗਲੇ ਕਰਮ ਧਰਮ ਸਤ ਸੰਜਮ, ਜਪ ਤਪ ਤੀਰਥ ਸ਼ਬਦ ਵਸੇ। ਨਾਨਕ ਸਤਿਗੁਰ ਮਿਲੇ ਮਿਲਾਇਆ, ਦੁਖ ਪਰਾਸਤ ਕਾ ਨਸੇ। ਪ੍ਰਭਾਤੀ ਮਹੱਲਾ ਪਹਿਲਾ।
ਸੰਤਾਂ ਕੀ ਰੇਣ ਸਾਜਨ ਸੰਗਤ ਹਰ ਕੀਰਤ ਤਰ ਤਾਰੇ। ਕਹਾ ਕਰੇ ਬਪੁਰਾ ਜਮ ਡਰਪੈ ਗੁਰਮੁਖ ਹਿਰਦੇ ਮੁਰਾਰੇ। ਜਲ ਜੋ ਜੀਵਨ ਨਾਮ ਬਿਨਾ ਹਰ ਜਪ ਜਾਪ ਜਪੋ ਜਪ ਮਾਲੇ। ਗੁਰਮੁਖ ਆਵੇ ਸਾਧ ਮਨਾ ਰਹਾਉ। ਗੁਰਮੁਖ ਉਪਦੇਸ਼ ਸਾਧ ਸੁਖ ਜਾ ਕੋ ਕਿਆ ਤਿਸ ਉਪਮਾ ਕਹੀਐ। ਲਾਲਚ ਵੇ ਰਤਨ ਪਦਾਰਥ ਖੋਜਤ ਗੁਰਮਤਿ ਲਈਐ। ਦੀਨੇ ਗਿਆਨ ਧਿਆਨ ਧਨ ਸੰਚੋ ਏਕ ਸ਼ਬਦ ਲਿਵ ਨਾਵੈ। ਨਿਰਾਲੰਬ ਨਿਰਾਹਾਰ ਨਿਕੇਵਲ ਨਿਰਭਉ ਦਾੜੀ ਲਾਵੈ। ਸ਼ਹਿਰ ਸਕਤ ਪਰੇ ਜਲ ਨਿਰਮਲ ਉਲਟੇ ਨਾ ਉਤਰਾਵੈ। ਵਾਹ ਜਾਤੋ ਠਾਕੁਰ ਰਹਾਵੈ ਗੁਰਮੁਖ ਸਹਿ ਸਮਾਵੈ। ਸੋ ਗੁਰੀ ਸੋ ਦਾਸੋ ਦਾਸੇ ਜਨ ਗੁਰਮੁਖ ਆਪ ਪਛਾਨਿਆ। ਨਾਨਕ ਕਹੈ ਅਵਰ ਨਹੀਂ ਦੂਜਾ ਸਾਧ ਸ਼ਬਦ ਮਨ ਮਾਨਿਆ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੇ ਕਰ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ ਸ਼ਬਦੇ ਰਹਿਆ ਸਮਾਈ। ਨਾਮ ਰਤੇ ਸਦਾ ਸੁਖ ਪਾਵੈ ਸੱਚ ਰਹੈ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ। ਗੁਰਮੁਖ ਪ੍ਰਸਾਦ ਗੁਰ ਪ੍ਰਸਾਦ ਮਨ ਅਸਥਿਰ ਹੋਵੇ ਅਨਦਿਨ ਹਰਸ ਰਿਹਾ ਅਘਾਈ ਰਹਾਉ। ਅਨਦਿਨ ਭਗਤ ਕਰੋ ਦਿਨ ਰਾਤੇ ਜੋ ਕਾ ਲਾਹਾ ਪਾਏ। ਸਦਾ ਜਨ ਮੈਲ ਨ ਲਾਗੈ ਸਚ ਨਾਮ ਚਿਤ ਲਾਈ। ਸੁਖ ਸਿੰਗਾਰ ਸਤਿਗੁਰ ਦੇਖਾਇਆ ਨਾਮ ਵੱਡੇ ਵਡਿਆਈ। ਕੋਟ ਭੰਡਾਰ ਭਰੇ ਕਰੇ ਤੋਟ ਨਹੀਂ ਆਵੈ ਸਦਾ ਰਹੋ ਲਿਵ ਸੇਵ ਪਾਏ। ਆਪੇ ਕਰਤਾ ਜਿਸਨੋ ਦੇਵੈ ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਇ ਸਦਾ ਤੂੰ ਸਤਿਗੁਰ ਦੀਆ ਦਿਖਾਈ। ਪ੍ਰਭਾਤੇ ਮਹੱਲਾ ਤੀਜਾ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ ਆਪੇ ਲਿਓ ਮਿਲਾਏ। ਤੂੰ ਬੇਅੰਤ ਤੇਰਾ ਅੰਤ ਨਾ ਪਾਇਆ ਸ਼ਬਦੇ ਦੇਉ ਬੁਝਾਏ। ਹਰ ਜੀਉ ਤੁਧ ਵਿਟੋ ਬਲ ਜਾਏ। ਤਨ ਮਨ ਅਰਪੀ ਤੁਧ ਤੇ ਆਗੇ ਰਾਖੋ ਸਦਾ ਰਾਖ ਸ਼ਰਨਾਈ ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ ਹਰ ਨਾਮੋ ਦੇ ਵਡਿਆਈ। ਗੁਰੂ ਪੂਰੇ ਤੇ ਭਾਣਾ ਜਾਪੇ ਅਨਦਿਨ ਸਹਿ ਸਮਾਈ। ਤੇਰੇ ਭਾਣੇ ਭਗਤ ਜੇ ਤੁਧ ਭਾਵੇ ਆਪੇ ਬਖਸ਼ ਮਿਲਾਏ। ਤੇਰੇ ਭਾਣੇ ਸਦਾ ਸੁਖ ਪਾਇਆ ਗੁਰ ਤਿਸਨਾ ਅਗਨ ਬੁਝਾਈ। ਜੋ ਤੂੰ ਕਰੇ ਸੋ ਹੋਵੇ ਕਰਤੇ ਅਵਰ ਨ ਕਰਨਾ ਜਾਏ। ਨਾਨਕ ਨਾਵੈ ਜੇਵਡ ਅਮਰ ਨ ਦਾਤਾ ਪੂਰੇ ਗੁਰ ਤੇ ਪਾਈ। ਪਰਮਤੇ ਮਹੱਲਾ ਤੀਜਾ। ਗੁਰ ਹਰ ਸਲਾਹਿਆ ਜਿਨਾ ਦਿਨ ਸਲਾਹੇ ਹਰ ਜਾਤਾ।
ਵਿੱਚੋਂ ਬ੍ਰਹਮ ਗਿਆ ਹੈ ਦੂਜਾ, ਗੁਰ ਕੇ ਸ਼ਬਦ ਪਛਾਤਾ। ਹਰਿ ਜੀਉ ਤੂੰ ਮੇਰਾ ਇਕ ਸੋਏ, ਤੁਝੈ ਵੇ ਤੁਝੈ ਸਲਾਹੇ, ਗਤਮਤ ਤੁਧ ਤੇ ਹੋਏ। ਰਹਾਉ। ਗੁਰਮੁਖ ਸਲਾਹੇ ਸੇ ਸਾਦ ਪੈਨ, ਮੀਠਾ ਅੰਮ੍ਰਿਤ ਸਾਰਾ। ਸਦਾ ਮੀਠਾ ਕਦੇ ਨ ਫੀਕਾ, ਗੁਰ ਸ਼ਬਦੇ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟੋ ਬਲਿ ਜਾਏ। ਸਬਦ ਸਲਾਹੇ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਏ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇਛੇ ਸੋ ਫਲ ਪਾਏ। ਨਾਨਕ ਨਾਮ ਮਿਲੇ ਵਡਿਆਈ, ਗੁਰ ਸ਼ਬਦੇ ਸਦ ਪਾਏ। ਪਰਬਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਤੂੰ ਰਾਖਣ ਜੋਗ। ਤੁਧ ਜੇਵਡ ਅਵਰ ਨਾ ਬੁਝੈ, ਨਾ ਕੋ ਹੋਆ ਨਾ ਹੋਗਾ। ਹਰਿ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੇ ਤੂੰ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਕਰੇ ਪ੍ਰਤਿਪਾਲਾ। ਆਪ ਕਿਰਪਾ ਕਰੇ ਰਾਖੋ ਹਰਿ ਜੀਉ, ਪੋਹ ਨਾ ਸਕੈ ਜਮ ਕਾਲਾ। ਤੇਰੀ ਸਰਣਾਈ ਸੱਚੇ ਹਰਿ ਜੀਉ, ਨਾਉ ਕਟੇ ਨ ਜਾਏ। ਜੋ ਹਰਿ ਛੋਡ ਦੂਜੇ ਭਾਏ ਲਾਗੈ, ਉਹ ਜੰਮੇ ਤੇ ਮਰ ਜਾਏ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਨਾ ਦੁਖ ਭੋਗ ਕਿਛ ਨਾਹੀ। ਨਾਨਕ ਨਾਮ ਸਲਾਹਿ ਸਦਾ ਤੂੰ, ਸੱਚੇ ਸ਼ਬਦ ਸਮਾਹੀ। ਪਰਬਤੀ ਮਹੱਲਾ ਤੀਜਾ। ਗੁਰਮੁਖ ਹਰਿ ਜੀਉ ਸਦਾ ਧਿਆਵੋ, ਜਸ ਲਗ ਜੀਅ ਪ੍ਰਾਣ। ਗੁਰ ਸ਼ਬਦੇ ਮਨ ਨਿਰਮਲ ਹੋਆ, ਚੂਕਾ ਮਾਨ ਅਪਮਾਨ। ਸਫਲ ਜਨਮ ਤਿਸ ਪ੍ਰਾਣੀ ਕੇਰਾ, ਹਰਿ ਕੈ ਨਾਮ ਸਮਾਨ। ਮੇਰੇ ਮਨ ਗੁਰ ਕੇ ਸਿੱਖ ਸੁਣੀਜੈ, ਹਰਿ ਕਾ ਨਾਮ ਸਦਾ ਸੁਖ ਦਾਤਾ, ਸੱਚੇ ਹਰਿ ਰਸ ਪੀਜੈ। ਰਹਾਉ। ਮੂਲ ਪਛਾਣੇ ਤਿਨ ਨਿਜ ਘਰ ਵਾਸਾ, ਸਹਿਜੇ ਹੀ ਸੁਖ ਹੋਈ। ਗੁਰ ਕੇ ਸ਼ਬਦ ਕਮਲ ਪ੍ਰਗਾਸਿਆ, ਹਉਮੈ ਦੁਰਮਤਿ ਖੋਈ। ਸਭਨਾ ਮਾਹਿ ਏਕੋ ਸੱਚ ਵਰਤੈ, ਬਿਰਲਾ ਬੂਝੇ ਕੋਈ। ਗੁਰਮਤਿ ਮਨ ਨਿਰਮਲ ਹੋਆ, ਅੰਮ੍ਰਿਤ ਤਤ ਵਖਾਨੈ। ਹਰਿ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਸਦਾ ਬਲਿਹਾਰੀ ਗੁਰ ਆਪਣੇ ਵਿਟੋ, ਜਿਤ ਆਤਮ ਰਾਮ ਪਛਾਨੈ। ਮਾਨਸ ਜਨਮ ਸਤਿਗੁਰ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਰਕ ਰੀਤਾ ਸਤਿਗੁਰ ਮਿਲੇ, ਸਹਿਜੇ ਸਹਿਜ ਸਮਾਇਆ। ਨਾਨਕ ਨਾਮ ਮਿਲੇ ਵਡਿਆਈ, ਪੂਰੇ ਭਾਗ ਧਿਆਇਆ। ਪਰਬਤੀ ਮਹੱਲਾ ਤੀਜਾ।
ਆਪਣੇ ਭਾਂਤ ਬਣਾਏ। ਬਹੁ ਰੰਗੀ ਸਿਸ਼ਟ ਉਪਾਏ, ਪ੍ਰਭ ਖੇਲ ਕੀਆ। ਕਰ ਕਰ ਵੇਖੇ ਕਰੇ ਕਰਾਏ, ਸਭ ਜੀਆਂ ਨੂੰ ਰਿਜ਼ਕ ਦੀਆ। ਕਲੀ ਕਾਲ ਮੈਂ ਰਵਿਆ ਰਾਮ, ਘਟ ਘਟ ਪੁਰ ਰਹਿਆ ਪ੍ਰਭ ਏਕੋ। ਗੁਰਮਤਿ ਪ੍ਰਗਟ ਹਰ ਹਰ ਨਾਮ। ਰਹਾਉ। ਬਹੁਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਰਹਿਆ। ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਣਾਈ ਭਜ ਪਿਆ। ਇੰਦਰੀ ਪੰਜ ਪੰਚੇ ਵਸ ਆਣੈ, ਖਿਮਾ ਸੰਤੋਖ ਗੁਰਮਤਿ ਪਾਵੈ। ਸੋ ਤਨ ਧੰਨ ਹਰ ਜਨ ਵਡ ਪੂਰਾ, ਜੋ ਭੈ ਬੈਰਾਗ ਹਰ ਗੁਣ ਗਾਵੈ। ਗੁਰ ਤੇ ਮੈਂ ਫੇਰੇ ਜੇ ਕੋਈ, ਗੁਰ ਕਾ ਕਹਿਣਾ ਚਿਤ ਧਰੈ। ਹਰ ਚਾਰ ਬਹੁ ਸੰਪੋ ਸੰਚੈ, ਜੋ ਕਿਛ ਕਰੇ ਸੋ ਨਰਕ ਪਰੈ। ਏਕੋ ਸ਼ਬਦ ਏਕੋ ਪ੍ਰਭ ਵਰਤੈ, ਸਭ ਏਕ ਤੇ ਉਤਪਤ ਚੱਲੈ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰ ਹਰ ਜਾਏ ਰਲਾਏ। ਪ੍ਰਭਾਤੀ ਮਹੱਲਾ ਤੀਜਾ। ਮੇਰੇ ਮਨ ਗੁਰ ਆਪਣਾ ਸਲਾਹੇ, ਪੂਰਾ ਭਾਗ ਹੋਵੈ ਗੁਰ ਮਸਤਕ ਸਦਾ ਹਰ ਕੇ ਗੁਣ ਗਾਈ। ਰਹਾਉ। ਅੰਮ੍ਰਿਤ ਨਾਮ ਭੋਜਨ ਹਰ ਦੀ, ਕੋਟ ਮਧੇ ਕੋਈ ਬਿਰਲਾ ਲੇ। ਜਿਸ ਨੂੰ ਆਪਣੀ ਨਦਰ ਕਰੇ, ਗੁਰ ਕੈ ਚਰਨ ਮਨ ਮਾਹੇ ਵਸਾਏ। ਦੁਖ ਹਨੇਰਾ ਅੰਦਰੋਂ ਜਾਏ, ਆਪੇ ਸਾਚਾ ਲਈ ਮਿਲਾਏ। ਗੁਰ ਕੇ ਬਾਣੀ ਸੋ ਲਾਏ ਪਿਆਰ। ਐਥੇ ਉਥੇ ਹੋ ਆਧਾਰ, ਆਪੇ ਦੇਵੇ ਸਿਰਜਣਹਾਰ। ਸੱਚ ਮਨਾਏ ਆਪਣਾ ਭਾਣਾ, ਸੋਏ ਭਗਤ ਸੁਘੜ ਸੁਜਾਣਾ। ਨਾਨਕ ਤਿਸ ਕੈ ਸਤਿਗੁਰ ਭਾਣਾ। ਪ੍ਰਭਾਤੀ ਮਹੱਲਾ ਚੌਥਾ। ਬਿਭਾਸ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਸ ਰਸ ਗੁਣ ਗਾਵੋ, ਗੁਰਮਤਿ ਲਿਵੋ ਮਨ ਨਾਮ ਲਗਾਨਾ। ਅੰਮ੍ਰਿਤ ਰਸ ਪੀਆ ਗੁਰ ਸ਼ਬਦੇ, ਹਮ ਨਾਮ ਵਿਟੋ ਕੁਰਬਾਨਾ। ਹਮਰੋ ਜਗ ਜੀਵਨ ਹਰ ਪ੍ਰਾਣਾ, ਹਰ ਉਤਮਾ ਸਦ ਅੰਤਰ ਭਇਓ, ਗੁਰਮੰਤ ਦਿਓ ਹਰ ਕਾਨ। ਰਹਾਉ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਨਾਮ ਬਖਾਨਾ। ਕਿਤ ਬਿਧਿ ਕੋ ਪਾਈਏ ਪ੍ਰਭ ਆਪਣਾ, ਮੋ ਕੋ ਕਰੋ ਉਪਦੇਸ਼ ਹਰ ਦਾਨਾ। ਸਤ ਸੰਗਤ ਮੈਂ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਣਾ। ਵੱਡੇ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨਾ। ਗੁਣ ਗਾਵੋ ਪ੍ਰਭ ਅਗਮ ਠਾਕੁਰ ਕੇ, ਗੁਣ ਗਾਏ ਦੇ ਰਹੇ ਹੈਰਾਨ। ਜਨ ਨਾਨਕ ਗੁਰ ਕਿਰਪਾ ਧਾਰੀ, ਹਰ ਨਾਮ ਦਿਓ ਖਿਨ ਦਾਨ। ਪ੍ਰਭਾਤੀ ਮਹੱਲਾ ਚੌਥਾ। ਉਭੈ ਸੁਰ ਗੁਰਮੁਖ ਹਰ ਬੋਲੇ, ਸਭ ਰੈਣ ਸਮਾਲੇ ਹਰ ਗਾਲ। ਹਮਰੇ ਪ੍ਰਭ ਹਮ ਲੋਚ ਲਗਾਈ, ਹਮ ਕਰੈ ਪ੍ਰਭ ਹਰ ਭਾਲ।
ਮੇਰਾ ਮਨ ਸਾਧੂ ਦੁਰਬਾਲ, ਹਰ ਨਾਮ ਦ੍ਰਿੜਾਇਓ, ਗੁਰ ਮੀਠਾ ਗੁਰ ਪਗ ਉਚਾਰੋ ਹਮ ਬਾਲ। ਰਹਾਉ। ਸਾਕਤ ਕੋ ਦਿਨ ਰੈਣ ਅੰਧਾਰੇ, ਮੋਹ ਫਾਧੇ ਮਾਇਆ ਜਾਲ। ਖਿਨ ਪਰ ਹਰਿ ਭਉ ਹਿਰਦੈ ਨ ਵਸਿਓ, ਰਿਨ ਬਾਧੇ ਬਹੁ ਬਿਧ ਕਾ ਬਿਲਬਾਲ। ਸਤ ਸੰਗਤ ਮਿਲ ਮਤ ਬੁੱਧ ਪਾਏ, ਹਉ ਛੂਟੇ ਮਮਤਾ ਜਾਲ। ਹਰ ਨਾਮ ਹਰ ਮਿਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ। ਹਮ ਬਾਲਕ ਗੁਰੂ ਗੁਸਾਈ, ਗੁਰ ਕਿਰਪਾ ਕਿਰਪਾਲ। ਬਿਖ ਭਵਜਲ ਸ਼ਬਦ ਹੇਠ ਕਾਢ ਲਿਓ। ਪ੍ਰਭ ਗੁਰੂ ਨਾਨਕ ਬਾਲ ਗੋਪਾਲ। ਪ੍ਰਭਾਤੀ ਮਹਲਾ ਚੌਥਾ। ਇਕ ਨਰ ਪ੍ਰਭ ਕਿਰਪਾ ਧਾਰੇ, ਗੁਣ ਗਾਏ ਰਸਕ ਰਸਿਕ। ਗਾਵਤ ਸੁਣਤ ਜਿਉ ਮੁਕਤੈ, ਜਿਨਾ ਗੁਰਮੁਖ ਕਿਨ ਹਰ ਪੇਖ। ਮੇਰੇ ਮਨ ਹਰ ਹਰ ਨਾਮ ਨਾਮ ਰਸ ਟੇਕ। ਗੁਰਮਤਿ ਨਾਮ ਸੀਤਲ ਜਲ ਪਾਇਆ, ਹਰ ਹਰ ਨਾਮ ਪਿਆ ਰਸ ਟੇਕ। ਰਹਾਉ। ਜਿਨ ਹਿਰਦੇ ਪ੍ਰੀਤ ਲਗਾਨੀ, ਤਿਨ ਕਾ ਮਸਤਕ ਉਜਲ ਟੇਕ। ਅਰਜਨ ਸੋਭਾ ਜਗ ਉਪਰ, ਜਮ ਜੋਗ ਬਾਸਾ ਕੇਕ। ਹਿਰਦੇ ਨਾਮ ਨ ਬਸਿਓ, ਤਨ ਕਾਰਜ ਫੀਕ। ਜਿਸ ਸਿੰਗਾਰ ਕਰੇ ਗਨ ਮਾਨਕ, ਨਾਮ ਬਿਨਾ ਨ ਘਟੈ ਨ ਟੇਕ। ਘਟ ਘਟ ਰਮੀਆ ਰਮਤ ਰਾਮ ਰਾਈ, ਸਭ ਵਰਤੈ ਸਭ ਏਕ। ਜਨ ਨਾਨਕ ਹਰਿ ਕਿਰਪਾ ਧਾਰੀ, ਗੁਰ ਬਚਨ ਧਿਆਇਓ ਕਰੇ ਮੇਕ। ਪ੍ਰਭਾਤੀ ਮਹਲਾ ਚੌਥਾ। ਅਗਮ ਦਿਆਲ ਕਿਰਪਾ ਅਵਤਾਰੇ, ਮੁਖ ਹਰ ਹਰ ਨਾਮ ਹਮ ਕਹੇ। ਪਤਿਤ ਪਾਵਨ ਨਾਮ ਧਿਆਇਓ, ਸਭ ਕਿਲਬਿਖ ਪਾਪ ਲਹੇ। ਜਪ ਮਨ ਰਾਮ ਨਾਮ ਰਵ ਰਹੇ, ਦੀਨ ਦਿਆਲ ਦੁਖ ਭੰਜਨ ਗਇਓ। ਗੁਰਮਤਿ ਨਾਮ ਪਦਾਰਥ ਲਹੇ ਰਹਾਉ। ਕਾਇਆ ਨਗਰ ਨਗਰ ਹਮ ਵਸਿਓ, ਮਤ ਗੁਰਮਤਿ ਹਰ ਹਰ ਸਹੇ। ਸਰੀਰ ਸਰੋਵਰ ਨਾਮ ਹਰ ਪ੍ਰਗਟਿਓ। ਘਰ ਮੰਦਰ ਹਰ ਪ੍ਰਭ ਲਹੇ। ਜੋ ਨਰ ਭਸਮ ਭਰਮ ਧਿਆਨੇ, ਤੇ ਸਾਕਤ ਮੂੜ ਮਹੇ। ਜੋ ਮਿਰਗ ਨਾ ਵਸੈ ਬਾਸ ਵਸਨਾ, ਭਰਮ ਭਰਮ ਚਾਰ ਗਏ। ਤੁਮ ਬੜੇ ਅਗੰਮ ਅਗਾਧ ਬੋਧ ਪ੍ਰਭ ਮਤ ਦੇਵੋ। ਹਰ ਲਹੇ। ਜਨ ਨਾਨਕ ਗੁਰ ਹਾਥ ਸਿਰ ਧਰਿਓ। ਹਰ ਰਾਮ ਨਾਮ ਰਵ ਰਹੇ। ਪ੍ਰਭਾਤੀ ਮਹਲਾ ਚੌਥਾ। ਮਨ ਲਾਗੇ ਪ੍ਰੀਤ ਰਾਮ ਨਾਮ ਹਰ ਹਰ ਜਪਿਓ। ਹਰ ਪ੍ਰਭ ਵਡ ਭਾਗ। ਸਤਿਗੁਰ ਬਚਨ ਸੁਗਾਨੇ ਹੀਰੇ। ਹਰ ਧਾਰੇ ਹਰ ਪ੍ਰਭ ਕਿਰਪਾ ਮੇਰੇ ਮਨ ਭਜ ਰਾਮ ਨਾਮ ਹਰ ਨਿਮਖ ਪਾ। ਹਰ ਹਰ ਦਾਨ ਦਿਓ ਗੁਰ ਪੂਰੇ, ਹਰ ਨਾਮਾ ਮਨ ਤਨ ਬਸਪਾ। ਰਹਾਉ। ਕਾਇਆ ਨਗਰ ਬਸਿਓ ਘਰ ਮੰਦਰ, ਜਪ ਸੋਭਾ ਗੁਰਮੁਖ ਕਰ ਪਪਾ। ਹਲਤ ਪਲਤ ਜਨ ਭਏ ਸੁਹੇਲੇ, ਮੁਖ ਊਜਲ ਗੁਰਮਤਿ ਦਰਪਾ। ਅਨੁਭਉ ਹਰ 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 ਲਿਵ ਲਾਗੇ, ਹਰ ਉਰ ਧਾਰਿਓ ਗੁਰ ਨਿਮਖ ਪਾ। ਕੋਟ ਕੋਟ ਕੇ ਦੁਖ ਸਭ ਜਨ ਤੇ, ਹਰ ਦੂਰ ਕੀਏ ਇਕ ਪਲ ਪਾ। ਤੁਮਰੇ ਜਨ ਤੁਮ ਹੀ ਤੇ ਜਾਣੈ, ਪ੍ਰਭ ਜਾਣਿਓ ਜਨ ਤੇ ਮੁਖ ਪਾ। ਹਰ ਹਰ ਆਪ ਤਰਿਓ ਹਰ ਜਨਾ। ਮੈਂ ਜਨ ਨਾਨਕ ਹਰ ਪ੍ਰਭ ਇਕ ਪਾ। ਪ੍ਰਭਾਤੀ ਮਹਲਾ ਚੌਥਾ। ਗੁਰ ਸਤਿਗੁਰ ਨਾਮ ਦ੍ਰਿੜਾਇਓ ਹਰ, ਹਮ ਮੂਏ ਜੀਵੇ ਹਰ ਜਪ ਪਾ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਬਿਖ ਡੁਬਦੇ ਵਾਂਦੇ ਕਢ ਪਾ। ਜਪ ਮਨ ਰਾਮ ਨਾਮ ਅਰ ਢਾਂਬਾ। ਉਪਜਮ ਪਾਏ ਨਾ ਪਾਈਐ ਕਤੋ, ਗੁਰ ਪੂਰੇ ਹਰ ਪ੍ਰਭ ਲਾਭਾ। ਰਹਾਉ। ਰਾਮ ਨਾਮ ਰਸ ਰਾਮ ਰਸਾਇਣ ਰਸ ਪੀਆ ਗੁਰਮਤਿ ਰਸ ਪਾ। ਲੋਹ ਮਰੂਰ ਕੰਚਨ ਮਿਲ ਸਤ ਸੰਗਤ ਹਰ ਉਰ ਧਾਰਿਓ ਗੁਰ ਕਿਰਪਾ। ਹਉਮੈ ਵਿਖਿਆ ਨਿਤ ਲੋਭ ਲੋਭਾਨੈ, ਪੁੱਤ ਕਲਤ ਮੋਹ ਲੋਭ ਪਾ। ਜਿਨ ਭਾਗਾ ਸੰਤ ਨ ਸੇਵੇ ਕਬੂ ਤੇ ਮਨਮੁਖ ਭੁੰਵਰ ਭਰਪਾ। ਤੁਮਰੇ ਗੁਣ ਤੇ ਤੁਮ ਹੀ ਪ੍ਰਭ ਜਾਣੋ, ਹਮ ਪਰੇ ਹਾਰ ਤੁਮ ਸਰਨ ਪਾ। ਜਿਉ ਜਾਣੋ ਤਿਉ ਰਾਖੋ ਸੁਆਮੀ ਜਨ ਨਾਨਕ ਦਾਸ ਤੁਮਨ ਵਾ। ਛੱਕਾ ਇੱਕ। ਪ੍ਰਭਾਤੀ ਬਿਭਾਸ ਪੜਤਾਲ ਮਹਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਹਰ ਹਰ ਨਾਮ ਨਿਧਾਨ, ਦਰਗਹਿ ਪਾਵੈ ਮਾਨ। ਜਿਨ ਜਪਿਆ ਤੇ ਪਾਰ ਪ੍ਰਾਨ। ਰਹਾਉ। ਸੁਨ ਮਨ ਹਰ ਹਰ ਨਾਮ ਕਰੇ ਧਿਆਨ, ਸੁਨ ਮਨ ਹਰ ਕੀਰਤ 68 ਮਜਾਨ। ਸੁਨ ਮਨ ਗੁਰਮੁਖ ਪਾਵੈ ਮਾਨ, ਜਪ ਮਨ ਪਰਮੇਸ਼ਰ ਪ੍ਰਧਾਨ। ਖਿਨ ਖੋਵੈ ਪਾਪ ਕੁਟਾਨ, ਮਿਲ ਨਾਨਕ ਹਰ ਭਗਵਾਨ। ਪ੍ਰਭਾਤੀ ਮਹਲਾ ਪੰਜਵਾਂ। ਵਿਭਾਸ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਜ ਤਤ ਰਜੋ ਤਿਨ ਵਾਜਿਆ। ਜਿਹਬਾ ਧਰਤ ਬਰਤਨ ਕੋ ਪਾਨੀ, ਨਿਮਖ ਨਾ ਬਿਸਰੋ ਸੇਵੋ ਸਾਰੰਗ ਪਾਨੀ। ਮਨ ਸਤਿਗੁਰ ਸੇਵੈ ਹੋਏ ਪਰਮ ਗਤੇ, ਹਰਖ ਸੋਗ ਤੇ ਰਹੇ ਨਿਰਾਰਾ, ਤਾਂ ਪਾਵੈ ਪ੍ਰਾਨਪਤੀ। ਰਹਾਉ। ਕਾਪੜ ਭੋਗ ਰਸ ਅਨਕ ਪੁਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਗ ਸਮਾਏ ਜਲ ਥਲ ਮੀਤ, ਸੋ ਹਰ ਸੇਵੋ ਨੀਤਾ ਨੀਤ ਤਾਂ ਸੁਖਾਏ।
ਜੈ ਕੋਇ ਨਾ ਹੋਵੈ ਕੋਟ ਅਪਰਾਧ, ਇਕ ਖਿਨ ਮੈਂ ਧੋਵੈ। ਦਾਤ ਕਰੇ ਨਹੀਂ ਪਛੋਤਾਵੇ, ਏਕਾ ਬਖਸ ਫਿਰ ਬੌਰ ਨਾ ਬੁਲਾਵੈ। ਤਿਤ ਸੰਜੋਗੀ ਪਾਇਆ ਪਾਲ, ਸਾਧ ਸੰਗਤ ਮੈਂ ਬਸੇ ਗੋਪਾਲ। ਗੁਰ ਮਿਲ ਆਏ ਤੁਮਾਰੇ ਦੁਆਰ, ਜਨ ਨਾਨਕ ਦਰਸ਼ਨ ਦੇ ਮੁਰਾਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਸਹਿਜ ਪਾਠ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਸੇਵਾ ਚੱਲ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ ਪੜ੍ਹਦਿਆਂ ਹੋਇਆਂ ਅਣਜਾਣੇ ਬੇਅੰਤ ਭੁੱਲਾਂ ਹੋ ਜਾਂਦੀਆਂ, ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਹਨ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਵਾਸਤੇ ਕਿਰਪਾ ਕਰਦੇ ਰਹਿਣ। ਇਸੇ ਤਰ੍ਹਾਂ ਹੀ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।